ਮੈਂ ਕੌਣ ਹਾਂ? ਇਹ ਕੋਈ ਅਜਿਹਾ ਸਵਾਲ ਨਹੀਂ ਹੈ ਜੋ ਤੁਸੀਂ ਆਪਣੇ ਆਪ ਨੂੰ ਇਕਾਂਤ ਵਿੱਚ ਪੁੱਛਦੇ ਹੋ। ਇਸ ਲਈ ਤੁਸੀਂ ਦਿਨ ਦੇ ਆਮ ਕੰਮ ਕਰਨ ਤੋਂ ਬਾਅਦ ਇੱਕ ਕੋਨੇ ਵਿੱਚ ਬੈਠਦੇ ਹੋ ਅਤੇ ਆਪਣੇ ਆਪ ਨੂੰ ਇੱਕ ਰਸਮੀ ਤਰੀਕੇ ਨਾਲ ਪੁੱਛਦੇ ਹੋ, ਮੈਂ ਕੌਣ ਹਾਂ? ਮੈਂ ਆਤਮਾ ਹਾਂ, ਖੁਸ਼ ਹਾਂ, ਚਲੇ ਜਾਓ। ਇਹ ਕੀ ਹੈ? ਕੀ ਇਹ ਪੁੱਛਗਿੱਛ ਹੈ ਜਿੱਥੇ ਜਵਾਬ ਪਹਿਲਾਂ ਤੋਂ ਨਿਰਧਾਰਤ, ਤਿਆਰ, ਪਹਿਲਾਂ ਤੋਂ ਜਾਣਿਆ ਜਾਂਦਾ ਹੈ? ਨਹੀਂ, ਇਹ ਪੁੱਛਗਿੱਛ ਨਹੀਂ ਹੈ। ਤੁਸੀਂ ਆਪਣੀ ਮੌਜੂਦਾ ਕਿਰਿਆ ਦੀ ਗੁਣਵੱਤਾ ਹੋ। ਤੁਸੀਂ ਪਛਾਣ ਦਾ ਕੋਈ ਸਿਧਾਂਤਕ ਜਵਾਬ ਨਹੀਂ ਹੋ। ਕੁਝ ਕਿਤਾਬ ਕਹਿੰਦੀ ਹੈ, ਓਹ, ਤੁਸੀਂ ਖੰਡਿਤ ਚੇਤਨਾ ਹੋ, ਅਤੇ ਤੁਸੀਂ ਕਹਿਣਾ ਸ਼ੁਰੂ ਕਰਦੇ ਹੋ, ਓਹ, ਮੈਂ ਖੰਡਿਤ ਚੇਤਨਾ ਹਾਂ। ਕੁਝ ਕਹਿੰਦੇ ਹਨ, ਮੈਂ ਸੰਪੂਰਨ ਸਵੈ ਹਾਂ, ਅਤੇ ਤੁਸੀਂ ਸੰਪੂਰਨ ਸਵੈ ਬਣ ਜਾਂਦੇ ਹੋ। ਨਹੀਂ, ਤੁਸੀਂ ਹੁਣੇ ਹੋ। ਧਿਆਨ ਖੁਦ, ਜੇਕਰ ਤੁਸੀਂ ਸੱਚਮੁੱਚ ਮੇਰੀ ਗੱਲ ਸੁਣ ਰਹੇ ਹੋ, ਤਾਂ ਤੁਸੀਂ ਕੌਣ ਹੋ? ਧਿਆਨ ਦਿਓ, ਬਦਕਿਸਮਤੀ ਨਾਲ ਇਹ ਪਛਾਣ ਟਿਕ ਨਹੀਂ ਸਕੇਗੀ। ਜਲਦੀ ਹੀ ਤੁਸੀਂ ਭਟਕ ਜਾਓਗੇ ਅਤੇ ਖਿੰਡ ਜਾਓਗੇ। ਤੁਸੀਂ ਕੋਈ ਹੋਰ ਬਣ ਜਾਓਗੇ। ਅਨੁਸ਼ਾਸਨ ਸਭ ਤੋਂ ਉੱਚੀ ਪਛਾਣ ਨੂੰ ਪਕੜ ਕੇ ਰੱਖਣ ਵਿੱਚ ਹੈ, ਅਤੇ ਸਭ ਤੋਂ ਉੱਚੀ ਪਛਾਣ ਇੱਕ ਅਮੂਰਤਤਾ ਨਹੀਂ ਹੈ। ਸਭ ਤੋਂ ਉੱਚੀ ਪਛਾਣ ਦਾ ਸਿੱਧਾ ਅਰਥ ਹੈ ਉਹ ਜਿਸ ਨੂੰ ਤੁਸੀਂ ਆਪਣੀ ਸੀਮਤ ਸਮਰੱਥਾ ਦੇ ਬਾਵਜੂਦ ਸਭ ਤੋਂ ਉੱਚਾ ਜਾਣਦੇ ਹੋ। ਆਪਣੀ ਸੀਮਤ ਸਮਰੱਥਾ, ਸੀਮਤ ਉਮਰ, ਸੀਮਤ ਅਨੁਭਵ, ਸੀਮਤ ਗਿਆਨ, ਜੋ ਵੀ ਹੋਵੇ, ਤੁਸੀਂ ਅਜੇ ਵੀ ਕੁਝ ਸਭ ਤੋਂ ਉੱਚਾ ਜਾਣਦੇ ਹੋ, ਠੀਕ ਹੈ? ਅਤੇ ਮੈਂ ਜਾਣਨ ਦੀ ਗੱਲ ਕਰ ਰਿਹਾ ਹਾਂ, ਉਧਾਰ ਲੈਣ ਦੀ ਨਹੀਂ। ਆਪਣੀ ਅੰਦਰੂਨੀ ਇਮਾਨਦਾਰੀ ਤੋਂ ਤੁਸੀਂ ਕੁਝ ਮਹੱਤਵਪੂਰਨ ਜਾਣਦੇ ਹੋ, ਠੀਕ ਹੈ? ਹੁਣ ਇਸ ਤੇ ਟਿਕੇ ਰਹੋ। ਇਹੀ ਉਹ ਹੈ ਜੋ ਤੁਹਾਨੂੰ ਹੋਣਾ ਚਾਹੀਦਾ ਹੈ। ਇਹੀ ਉਹ ਹੈ ਜੋ ਮੈਂ ਹਾਂ ਦਾ ਸਹੀ ਜਵਾਬ ਹੋਣਾ ਚਾਹੀਦਾ ਹੈ।